ਸ਼ਾਹਰੁਖ ਦੀਆਂ ਕਿਹੜੀਆਂ ਫਿਲਮਾਂ ਤੁਹਾਨੂੰ ਆਫਰ ਹੋਈਆਂ ਸੀ ਪਹਿਲਾਂ?
ਡਰ।
ਡਰ, ਸਨੀ ਦਿਓਲ ਜੀ ਦੇ ਚ ਨੇ।
ਹਾਂ, ਡਰ।
ਜੂਹੀ ਚਾਵਲਾ, ਸਨੀ ਦਿਓਲ।
ਹਾਂ, ਮੈਂ ਦੱਸ ਦਿੰਦਾ, ਇੱਕ ਸੀਗੀ ਯੇ ਦਿਲ ਲਗੀ ਔਰ ਇੱਕ ਸੀ ਡਰ। ਇਹ ਦੋਨੇ ਫਿਲਮਾਂ ਯਸ਼ਰਾਜ ਫਿਲਮ ਦੀਆਂ ਸੀ। ਇੱਕ ਫਿਲਮ ਡਾਇਰੈਕਟ ਕੀਤੀ ਸੀਗੀ, ਨਾਂ ਭੁੱਲ ਗਿਆ, ਉਹਨਾਂ ਦੇ ਅਸਿਸਟੈਂਟ ਸੀ, ਔਰ ਇੱਕ ਯਸ਼ ਜੀ ਨੇ ਕੀਤੀ ਸੀ। ਪਹਿਲਾਂ ਇਹ ਉਲਟਾ ਹੋ ਰਿਹਾ ਸੀ, ਯੇ ਦਿਲ ਲਗੀ ਯਸ਼ ਜੀ ਕਰ ਰਹੇ ਸੀ ਔਰ ਡਰ ਉਹ ਕਰ ਰਿਹਾ ਸੀ ਨਰੇਸ਼ ਮਲਹੋਤਰਾ ਡਾਇਰੈਕਟਰ ਹੈ, ਉਹ ਯਸ਼ਰਾਜ ਫਿਲਮ ਹੀ ਸੀ। ਤਾਂ ਡਰ ਲਈ ਉਦੋਂ ਸਿਰਫ ਇੱਕ ਲੜਕੀ ਸਾਈਨ ਸੀ, ਉਹਦਾ ਨਾਂ ਸੀ ਰਵੀਨਾ ਟੰਡਨ। ਸ਼ਾਹਰੁਖ ਵੀ ਸਾਈਨ ਨਹੀਂ ਸੀ, ਸ਼ਾਹਰੁਖ ਤਾਂ ਬਹੁਤ ਬਾਅਦ ਚ ਆਉਂਦਾ ਹੈ, ਉਦੋਂ ਉਹ ਪਹਿਲਾਂ ਮੈਨੂੰ ਕਰ ਰਹੇ ਸੀ ਉਸ ਫਿਲਮ 'ਚ ਪਹਿਲਾਂ।
ਸ਼ਾਹਰੁਖ ਉਦੋਂ ਤੱਕ ਸਟਾਰ ਬਣ ਚੁੱਕਿਆ ਸੀ।
ਹਾਂ, ਸਟਾਰ ਸੀਗਾ।
ਸਰਕਸ ਤੋਂ ਬਾਅਦ ਫਿਲਮਾਂ ਬਾਜ਼ੀਗਰ, ਬਹੁਤ ਸਾਰੀਆਂ ਫਿਲਮਾਂ ਹਿੱਟ ਹੋ ਗਈਆਂ ਸੀ।
ਬਾਜ਼ੀਗਰ ਆ ਚੁੱਕੀ ਸੀ। ਬਾਜ਼ੀਗਰ ਕਿਹੜੀ ਫਿਲਮ ਸੀ ਉਹ? ਦੀਵਾਨਾ ਆ ਚੁੱਕੀ ਸੀ। ਔਰ ਬਾਜ਼ੀਗਰ ਉਹਨਾਂ ਦਿਨਾਂ ਦੀ ਗੱਲ ਹੀ ਹੈ, 90 ਮਤਲਬ ਤੁਸੀਂ ਕਹ ਲਓ 2 ਦੇ ਵਿੱਚ ਸ਼ੁਰੂ ਦੇ ਦੀਆਂ ਗੱਲਾਂ ਨੇ, ਫਰਵਰੀ ਦੀਆਂ।
ਤੇ ਤੁਸੀਂ ਉਦੋਂ ਤੱਕ ਕੋਈ ਹਿੰਦੀ ਫਿਲਮ ਕਰ ਚੁੱਕੇ ਸੀ?
ਕਾਲਿੰਗਾ।
ਕਾਲਿੰਗਾ ਕੀਤੀ ਸੀ।
Because of Kalinga ਮੈਨੂੰ ਸੱਦ ਰਹੇ ਸੀਗੇ, ਕਿਉਂਕਿ ਜਦੋਂ ਦਲੀਪ ਸਾਹਿਬ ਨੇ ਸਾਈਨ ਕੀਤਾ ਤਾਂ ਉਸ ਇੰਡਸਟਰੀ 'ਚ ਇੱਕ ਤਹਿਲਕਾ ਮੱਚ ਗਿਆ ਸੀ ਕਿ ਦਲੀਪ ਕੁਮਾਰ ਲੈ ਰਿਹਾ ਯਾਰ ਕਿਸੇ ਨਵੇਂ ਬੰਦੇ ਨੂੰ, ਜਿਹਦੇ ਲਈ ਸ਼ਾਹਰੁਖ ਨੇ ਵੀ ਕੋਸ਼ਿਸ਼ ਕੀਤੀ, ਨਾਗਾ ਅਰਜੁਨ ਨੇ ਵੀ ਕੋਸ਼ਿਸ਼ ਕੀਤੀ, ਵੱਡੇ ਵੱਡੇ ਬੰਦਿਆਂ ਨੇ ਕੋਸ਼ਿਸ਼ ਕੀਤੀ ਤੇ ਮੈਨੂੰ ਮਿਲੀ ਉਹ ਫਿਲਮ। ਮੀਨਾਕਸ਼ੀ ਮੇਰੀ ਹੀਰੋਇਨ ਸੀ ਉਹ 'ਚ, ਜਿਹੜੀ ਅਮਿਤਾਭ ਬੱਚਨ ਦੀ ਵੀ ਹੀਰੋਇਨ ਹੁੰਦੀ ਸੀ।
ਫਿਲਮ ਫਲਾਪ ਹੋਈ,
ਫਿਲਮ ਰਿਲੀਜ਼ ਹੀ ਨਹੀਂ ਹੋਈ ਅੱਜ ਤੱਕ।
ਰਿਲੀਜ਼ ਹੀ ਨਹੀਂ ਹੋਈ।
That's the problem, that's the tragedy.
ਕਿਉਂ ਨਹੀਂ ਰਿਲੀਜ਼ ਹੋਈ?
ਅਜੀਬ ਕਿੱਸਾ ਹੈ, ਪ੍ਰੋਡਿਊਸਰ ਤੇ ਡਾਇਰੈਕਟਰ ਦੀ ਪ੍ਰੋਬਲਮ ਹੋਈ।
ਬਣ ਗਈ ਸੀ ਪੂਰੀ,
ਸੁਧਾਕਰ ਬਕਾੜੇ, ਉਹ 95 ਨਹੀਂ ਬਲਕਿ 99% ਫਿਲਮ ਬਣ ਗਈ ਸੀ, ਡਬਿੰਗ ਨਹੀਂ ਹੋਈ ਸੀ, ਪੋਸਟ ਪ੍ਰੋਡਕਸ਼ਨ ਨਹੀਂ ਹੋਈ ਸੀ।
ਡਬਿੰਗ ਹੋ ਗਈ ਸੀ, ਡਬਿੰਗ ਨਹੀਂ ਹੋਈ ਸੀ।
ਔਰ ਉਸ ਵਕਤ ਦੀ ਮੱਕੜ ਸਾਹਿਬ ਸਭ ਤੋਂ ਵੱਡੀ ਫਿਲਮ ਸੀ, ਪਹਿਲੀ ਫਿਲਮ ਸੀ ਜਿਹਨੂੰ ਟੈਰੀਟਰੀ ਵਾਈਜ਼, ਟੈਰੀਟਰੀ ਹੁੰਦੀਆਂ ਜਿਹੜੀ ਫਿਲਮ ਵੰਡੀ ਜਾਂਦੀ, ਈਸਟ ਪੰਜਾਬ, ਸੀਪੀ ਬਰਾੜ, ਮੁੰਬਈ, ਦਿੱਲੀ, ਯੂਪੀ, ਵੰਡਿਆ ਹੋਇਆ ਸੀ ਫਿਲਮ ਵਾਲਿਆਂ ਨੇ ਆਪਦੇ ਹਿਸਾਬ ਨਾਲ ਹਿੰਦੁਸਤਾਨ ਨੂੰ। ਉਹ ਟੈਰੀਟਰੀ ਵਾਈਜ਼ ਕਰੋੜ ਰੁਪਏ ਦੀ ਕੀਮਤ ਉਸ ਫਿਲਮ ਦੀ ਪਈ ਸੀ। ਪਹਿਲੀ ਫਿਲਮ ਸੀ ਉਹ ਕਾਲਿੰਗਾ, ਔਰ ਉਹ ਬੜਾ ਵੱਡਾ ਉਹਦਾ ਰੌਲਾ ਸੀ ਸਿਰਫ ਇਸ ਲਈ ਕਿ ਦਲੀਪ ਕੁਮਾਰ ਜੋ ਆਪਣੇ ਆਪ 'ਚ ਇੰਸਟੀਟਿਊਸ਼ਨ ਹੈ ਐਕਟਿੰਗ ਦੀ, ਉਹ ਪਹਿਲੀ ਵਾਰੀ ਆਫੀਸ਼ੀਅਲੀ ਡਾਇਰੈਕਟ ਕਰ ਰਹੇ ਸੀ ਫਿਲਮ। That's why ਉਹ ਫਿਲਮ ਦੀ ਬਹੁਤ ਚਰਚਾ ਸੀ। ਉਹਦੇ 'ਚ ਉਹਨਾਂ ਨੇ ਮੈਨੂੰ, ਤੁਸੀਂ ਬਲੀਵ ਕਰਿਓ ਜੇ, 3-4 ਟੈਸਟ ਹੋਏ ਸੀ ਪਹਿਲਾਂ, ਪਤਾ ਨਹੀਂ ਕਿੰਨੇ ਮੁੰਡਿਆਂ ਦਾ ਹੋਇਆ ਸੀ, ਹਜ਼ਾਰਾਂ ਦੀ ਗਿਣਤੀ 'ਚ, ਕਿਉਂਕਿ ਪਹਿਲਾਂ ਉਹ ਰੋਲ ਸੰਨੀ ਦਿਓਲ ਕਰ ਰਿਹਾ ਸੀ, ਉਹਦੀ ਕੋਈ ਪ੍ਰੋਬਲਮ ਹੋਈ ਬੈਕ ਵਗੈਰਾ ਦੀ। ਦਲੀਪ ਸਾਹਿਬ ਕਹਿੰਦੇ ਚਲੋ ਕੋਈ ਗੱਲ ਨਹੀਂ ਯਾਰ, ਕਿਸੇ ਹੋਰ ਨਵੇਂ ਮੁੰਡੇ ਨੂੰ ਲੈਂਦੇ ਆ, ਕਿਉਂਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸੀ ਕੋਈ ਵੱਡਾ ਸਟਾਰ ਹੈ ਜਾਂ ਨਵਾਂ ਹੈ।
ਤੁਸੀਂ ਕੋਈ ਸਿਫਾਰਿਸ਼ ਤੇ ਗਏ ਸੀ? ਬਾਊ ਸਿੰਘ ਮਾਨ ਹੋਣਾ ਨੇ ਆਪਣਾ ਕੋਈ ਜੈਕ ਲਾਇਆ, ਕਿਸੇ ਨੂੰ ਕਿਹਾ ਵੀ ਮੈਂ ਆਪਣਾ ਮੁੰਡਾ ਲਾਂਚ ਕਰਨਾ ਹੈ?
ਉੱਥੇ ਸਿਫਾਰਿਸ਼ ਕੋਈ ਉਹਨਾਂ ਦਾ ਆਪਦਾ ਭਤੀਜਾ ਸੀਗਾ, ਉਹ ਵੀ ਉਸ ਲਾਈਨ 'ਚ ਸੀ, ਉਹਦਾ ਨਾਂ ਸੀਗਾ ਅਯੂਬ ਖਾਨ।
ਕੀ ਸੀ ਉਹਨਾਂ ਦੇ ਵਾਲਦ ਦਾ ਨਾਂ ਜਿਹੜੇ ਗੁਜ਼ਰ ਗਏ ਸੀ, ਨਾਸਰ ਸਾਹਿਬ ਦਾ ਬੇਟਾ, ਉਹਨਾਂ ਦਾ ਆਪਦਾ ਭਤੀਜ ਜਵਾਈ ਸੁਮੀਤ ਸਹਿਗਲ ਵੀ ਸੀ ਲਾਈਨ 'ਚ, ਸ਼ਾਹਰੁਖ ਖਾਨ ਵੀ ਸੀ ਲਾਈਨ 'ਚ, ਨਾਗਾ ਅਰਜੁਨ ਵੀ ਸੀ ਲਾਈਨ 'ਚ, ਪਤਾ ਹੀ ਨਹੀਂ ਕਿੰਨੇ ਨਹੀਂ ਸੀਗੇ ਲਾਈਨ 'ਚ ਔਰ ਕਿੰਨਿਆਂ ਨੇ ਟੈਸਟ ਦਿੱਤੇ।
ਤੁਸੀਂ ਉਸ ਵੇਲੇ ਸ਼ਾਹਰੁਖ ਤੋਂ ਆਪਦੇ ਆਪ ਨੂੰ ਵੱਡਾ ਐਕਟਰ ਮੰਨਦੇ ਸੀ? Be honest.
Shahrukh actor ਸੀ ਨਹੀਂ ਉਦੋਂ। ਸ਼ਾਹਰੁਖ ਨੇ ਜੇ ਰੀਅਲ ਐਕਟਿੰਗ ਸ਼ੁਰੂ ਕੀਤੀ ਆ, ਉਹ ਜਿਹਨੂੰ ਮੈਂ ਐਕਟਿੰਗ ਕਹੂੰਗਾ, ਉਹ 2000 ਦੇ ਆਸ-ਪਾਸ ਕੀਤੀ ਆ ਕੇ। ਮਾਈ ਨੇਮ is Khan ਦੇ ਵਿੱਚ ਉਹਨੇ ਪ੍ਰੋਪਰਲੀ ਪਰਫਾਰਮ ਕੀਤਾ ਆ ਕੇ।
ਉਸ ਤੋਂ ਪਹਿਲਾਂ ਕਿੰਨੀਆਂ ਵੱਡੀਆਂ ਫਿਲਮਾਂ ਕੀਤੀਆਂ?
ਆਮ ਸੌਰੀ, ਮੈਂ ਇਹਨੂੰ ਐਕਟਿੰਗ ਨਹੀਂ ਮੰਨਦਾਗਾ। ਜ਼ਿਆਦਾਤਰ ਉਹ ਐਂ ਕਰਦਾ ਸੀ ਔਰ ਉਹਨੇ ਮੈਂ ਅੱਜ ਵੀ ਵੇਖ ਰਿਹਾ।
ਮਤਲਬ ਤੁਸੀਂ ਇਹ ਦੇਖੋ ਕਿ ਉਸ ਤੋਂ ਪਹਿਲਾਂ ਦੀਆਂ ਫਿਲਮਾਂ ਦੇਖੋ ਤੁਸੀਂ, DDLJ ਮੇਰੇ ਖਿਆਲ ਕਿੱਡੀ ਵੱਡੀ ਫਿਲਮ ਸੀ ਉਹ।
ਹਾਂ, DDLJ ਇੱਕ DDLJ ਇੱਕ ਵਕਤ, ਦੇਖੋ, ਫਿਲਮ ਹਿੱਟ ਹੋਣ ਚ ਐਕਟਰ ਦਾ ਕਿਹੜਾ ਹੱਥ ਹੁੰਦਾ ਹੈ? ਹੁਣ ਤਾਂ ਤੁਸੀਂ ਤਾਂ ਫਿਲਮਾਂ ਬਾਰੇ ਜਾਣਨ ਲੱਗ ਗਏ ਹੋ। ਐਕਟਰ ਦੀ ਕੰਟਰੀਬਿਊਸ਼ਨ ਸਾਡੀ ਟ੍ਰੈਜੇਡੀ ਹੈ ਅੱਜ ਪੰਜਾਬੀ ਫਿਲਮਾਂ 'ਚ ਵੀ। ਮੈਨੂੰ ਕਿਰਾ ਕਲਿੰਗਾ ਬੰਬੇ ਕਾਫਲਾ ਫਿਲਮ ਮੈਂ ਬਣਾਈ ਸੀ, ਡਾਇਰੈਕਟ ਕੀਤੀ ਸੀ, ਲਿਖੀ ਵੀ ਸੀ, ਐਕਟ ਵੀ ਕੀਤਾ ਸੀ। ਇੱਕ ਬੰਦਾ ਮੇਰੇ ਕੋਲੇ ਆਇਆ, ਮੈਨੂੰ ਇਹ ਸੰਨੀ ਦਿਓਲ ਦੀ ਫਿਲਮ 'ਚ ਨਹੀਂ ਸੀ ਕਾਫਲਾ 'ਚ? ਮੇਰਾ ਜੀ ਕਰੇ ਇਹਦਾ ਗਲ ਘੁੱਟ ਦਿਆਂ ਮੈਂ ਕਿ ਬਣਾਉਂਦਾ ਮੈਂ ਮਰ ਗਿਆ, 2 ਸਾਲ ਮੈਂ ਰਗੜੀਦਾ ਰਿਹਾ, ਫਿਲਮ ਸੰਨੀ ਦਿਓਲ ਦੀ। ਪ੍ਰੋਬਲਮ ਕੀ ਹੁੰਦੀ ਹੈ, ਐਕਟਰ ਨਹੀਂ ਬਲਕਿ ਟੋਟੈਲਿਟੀ 'ਚ ਸਾਰੀ ਕਾਸਟ। ਹਾਲੀਵੁੱਡ ਨੇ ਬੜੇ ਵਾਰੀ ਰੇਸ਼ੋਆਂ ਕੱਢੀਆਂ ਨੇ ਕਿ ਸਾਰੀ ਸਟਾਰ ਕਾਸਟ ਦੀ ਕੰਟਰੀਬਿਊਸ਼ਨ ਨਾਟ ਮੋਰ ਦੈਨ 20% ਫਿਲਮ ਦੇ ਵਿੱਚ, ਇਹ ਮੰਨਿਆ ਜਾਂਦਾ ਵਰਲਡ ਸਿਨੇਮੇ 'ਚ। ਔਰ ਕੱਲੀ 50% ਕੰਟਰੀਬਿਊਸ਼ਨ ਡਾਇਰੈਕਟਰ ਤੇ ਪੂਰਾ ਉਹਦਾ ਜੋ ਰਾਈਟਿੰਗ ਵਰਕ ਹੁੰਦਾ ਹੈ। ਇਹ ਹੈ ਫਿਲਮ ਦੀ ਅਸਲ ਵੰਡ। ਪਰ ਸਾਡੇ ਟ੍ਰੈਜੇਡੀ ਕੀ ਹੈ, ਚਾਹੇ ਪੈਸਾ ਲਾਈਨ 'ਚ ਹੋਵੇ, ਚਾਹੇ ਫਿਲਮ ਦੇ ਨਾਂ 'ਚ ਹੋਵੇ, ਅਸੀਂ ਸਾਰਾ ਕੁਝ ਐਕਟਰ ਅੱਗੇ ਧੱਕ ਦਿੰਨੇ ਹਾਂ। ਐਕਟਰ ਵਿਚਾਰੇ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਮੈਂ ਤੁਰਨਾ ਕਿਵੇਂ ਹੈ, ਮੈਂ ਝਾਕਣਾ ਕਿੱਧਰ ਹੈ, ਮੈਂ ਬੋਲਣਾ ਕਿਵੇਂ ਹੈ।
ਫਿਰ
They don't know.
ਡਰ ਕਿਉਂ ਨਹੀਂ ਕੀਤੀ ਫਿਰ ਤੁਸੀਂ?
ਜੱਟ ਬੁੱਧੀ ਕਹਿ ਲੋ। ਮੈਨੂੰ ਸੱਦਿਆ ਉਹਨਾਂ ਨੇ, ਮੈਨੂੰ ਲੈ ਕੇ ਗਏ ਸੀ ਸਰਦਾਰ ਮਨਮੋਹਨ ਸਿੰਘ, ਜੋ ਸਿਨੇਮਾਟੋਗ੍ਰਾਫਰ ਵੀ ਤੇ ਡਾਇਰੈਕਟਰ ਵੀ ਸੀ।
ਮਾਨ ਜੀ। ਜੀ ਜੀ
ਮਨ ਜੀ ਯਸ਼ਰਾਜ ਫਿਲਮ ਦੇ ਕੈਮਰਾਮੈਨ ਹੁੰਦੇ ਸੀ ਉਹਨਾਂ ਦਿਨਾਂ 'ਚ।
ਜੀ ਜੀ।
ਤੇ ਯਸ਼ ਜੀ ਨੇ ਜਦੋਂ ਲੈਣਾ ਸੀਗਾ, ਜਿਵੇਂ ਪਤਾ ਲੱਗਿਆ ਕਿ ਕਾਲਿੰਗਾ ਮੈਨੂੰ ਮਿਲ ਗਈ ਔਰ ਦਲੀਪ ਸਾਹਿਬ ਨੇ ਇੱਕ ਮੁੰਡੇ ਨੂੰ ਚੂਜ਼ ਕੀਤਾ ਜਿਹੜਾ ਕਮਾਲ ਦਾ ਹੈ, ਕਿਉਂਕਿ ਉਹਨੂੰ ਇੰਨੇ ਮੁੰਡਿਆਂ ਦੇ ਟੈਸਟ ਦੇ ਵਿੱਚੋਂ ਸਿਲੈਕਟ ਕੀਤਾ ਗਿਆ, ਤਾਂ ਉਹ ਮਨ ਜੀ ਆਂਦੇ ਵੀ ਉਹ ਤਾਂ ਮੇਰੀ ਫਿਲਮ 'ਚ ਹੈ। ਉਹਨਾਂ ਦੀ ਇੱਕ ਫਿਲਮ ਸੀ ਨਸੀਬੋ ਪੰਜਾਬੀ ਦੀ, ਜਿਹੜੀ ਮੈਂ ਕੀਤੀ ਸੀ ਐਜ਼ ਏ ਹੀਰੋ, ਜਿਹੜੀ ਰਿਲੀਜ਼ ਮੈਨੂੰ ਲੱਗਦਾ 94 ਚ ਹੋਈ ਸੀਗੀ ਜਾ ਕੇ।
ਹੂੰ ਜੀ ਜੀ।
ਤੇ ਉਹਨਾਂ ਨੇ ਮੈਸੇਜ ਭੇਜਿਆ ਮੈਨੂੰ, ਉਹਨਾਂ ਨੇ ਦੱਸਿਆ ਕਿ ਭਈ ਯਸ਼ ਚੋਪੜਾ ਬੁਲਾ ਰਹੇ ਨੇ ਤੁਹਾਨੂੰ। ਤੇ ਮੈਂ ਖੁਸ਼ ਤਾਂ ਹੋਇਆ ਤੇ ਮੈਂ ਚਲਿਆ ਵੀ ਗਿਆ ਮਿਲਣ। ਮਨ ਜੀ ਮੇਰੇ ਨਾਲ ਸੀਗੇ, ਅਸੀਂ ਮਿਲੇ ਜਾ ਕੇ, ਉਹਨਾਂ ਨੇ ਮੈਨੂੰ ਸਟੋਰੀ ਸੁਣਾਈ ਉੱਥੇ।
ਨਰੇਸ਼ ਮਲਹੋਤਰੇ ਹੋਰਾਂ ਨੇ, ਕਿਉਂਕਿ ਉਦੋਂ ਨਰੇਸ਼ ਮਲਹੋਤਰਾ ਡਰ ਬਣਾ ਰਿਹਾ ਸੀ ਤੇ ਇਹ ਦਿਲ ਲਗੀ ਯਸ਼ ਜੀ ਬਣਾ ਰਹੇ ਸੀਗੇ, ਸੀਗੀਆਂ ਦੋਨਾਂ ਉਹਨਾਂ ਦੇ ਪ੍ਰੋਡਕਸ਼ਨ ਦੀਆਂ। ਤਾਂ ਮੈਂ ਕਿਹਾ ਜੀ ਓਕੇ ਹੈ, ਮੈਂ ਕਿਉਂ ਨਹੀਂ ਕਰੂੰਗਾ। ਤੇ ਉਹ ਆਂਦੇ ਯਾਰ ਇੱਕ ਗੱਲ ਹੈ, ਉਹ ਨਾ ਜ਼ੋਨ ਬੜਾ ਖਤਰਨਾਕ ਹੈ ਦਲੀਪ ਸਾਹਿਬ ਦਾ, ਉਹ ਇੱਜ਼ਤ ਬਹੁਤ ਕਰਦੀ ਦਲੀਪ ਸਾਹਿਬ ਦੀ, ਔਰ ਯਸ਼ ਚੋਪੜਾ ਨੂੰ ਦਲੀਪ ਸਾਹਿਬ ਵੀ ਯਸ਼ ਕਹਿ ਕੇ ਕਿ ਮੇਰੇ ਛੋਟੇ ਭਰਾ ਵਾਂਗੂ ਹੈ ਇਹ। ਆਂਦੇ ਇੱਕ ਮਾੜੀ ਜੀ ਮੇਰੀ ਬੇਨਤੀ ਮੰਨ ਲਾ ਅਮਿਤੋਜ ਤੂੰ। ਮੈਂ ਕਿਹਾ ਯਸ਼ ਜੀ ਦੱਸੋ, ਹੁਕਮ ਕਰੋ। ਆਂਦੇ ਐਂ ਕਰ, ਤੂੰ ਇੱਕ ਵਾਰੀ ਜ਼ਿਕਰ ਕਰ ਲਾ ਦਲੀਪ ਸਾਹਿਬ ਨਾਲ ਕਿ ਤੂੰ ਮੇਰੀ ਫਿਲਮ ਕਰ ਰਿਹਾ। ਮੇਰਾ ਇੱਕੋ ਮਸਲਾ ਹੈ, ਦਲੀਪ ਸਾਹਿਬ ਹੈਗੇ ਸ਼ਹਿਨਸ਼ਾਹ ਕਾਈਂਡ ਆਫ ਪਰਸਨ, ਉਹ ਫਿਲਮ ਨੂੰ ਬਣਾਉਂਦਿਆਂ ਕਈ ਵਾਰੀ ਆਰਾਮ ਨਾਲ ਟਾਈਮ ਲਾਉਂਦੇ ਨੇ, ਸਾਡੀ ਫਿਲਮ ਰੈਡੀ ਹੋ ਜਾਣੀ ਪਹਿਲਾਂ, ਜੇ ਸਾਡੀ ਫਿਲਮ ਪਹਿਲਾਂ ਰੈਡੀ ਹੋ ਗਈ ਤਾਂ it's okay for them ਕਿ ਮੈਂ ਪਹਿਲਾਂ ਆਪਦੀ ਫਿਲਮ ਰਿਲੀਜ਼ ਕਰ ਸਕਾਂ ਕਾਲਿੰਗਾ ਤੋਂ ਪਹਿਲਾਂ। ਮੈਂ ਕਿਹਾ ਸਰ ਤੁਸੀਂ ਉਹ ਤੁਹਾਨੂੰ ਹਮੇਸ਼ਾ ਆਪਦਾ ਛੋਟੇ ਭਰਾ ਵਾਂਗੂ ਮੰਨਦੇ, ਤੁਸੀਂ ਗੱਲ ਕਰ ਲਓ। ਆਂਦੇ ਯਾਰ ਉਹ ਬੜਾ ਡੇਂਜਰ ਜ਼ੋਨ ਹੈ, ਇੱਕ ਵਾਰੀ ਤੂੰ ਜ਼ਿਕਰ ਕਰ ਲਾ ਫਿਰ ਮੈਂ ਇਹ ਗੱਲ ਕਰ ਲੂੰਗਾ। ਮੈਂ ਕਿਹਾ ਓਕੇ ਜੀ। ਮੈਂ ਉਹਨੂੰ ਬੋਦਰ ਹੀ ਨਹੀਂ ਕੀਤਾ ਗੱਲ ਨੂੰ, ਮੈਂ ਗੱਲ ਹੀ ਨਹੀਂ ਕੀਤੀ। ਇਹਨੂੰ ਕਹਿ ਲਓ ਜੱਟ ਬੁੱਧੀ, ਗੱਲ ਹੀ ਨਹੀਂ ਕੀਤੀ। ਕਿਉਂ ਨਹੀਂ ਕੀਤੀ?
ਬਸ
ਮੈਂ ਕਿਹਾ ਛੱਡੋ ਪਰੇ, ਬਥੇਰੀਆਂ ਆਉਣਗੀਆਂ, ਮੈਂ ਕਿਉਂ ਗੱਲ ਕਰਾਂ, ਆਪੇ ਗੱਲ ਕਰ ਲੈਣ। ਇਹ ਮੇਰੀ ਬੇਵਕੂਫੀ ਸੀ, ਮੈਂ ਨਹੀਂ ਕੀਤੀ। ਉਹ ਫਿਲਮ ਹੋਰ ਕਿਸੇ ਨੇ ਕਰ ਲਈ, ਸ਼ਾਹਰੁਖ ਨੇ ਕਰ ਲਈ, ਹਿੱਟ ਵੀ ਹੋ ਗਈ। ਬਾਅਦ ਚ ਅਸੀਂ ਤੁਰਦਿਆਂ ਫਿਰਦਿਆਂ ਇੱਕ ਵਾਰੀ ਵਾਕਿੰਗ, ਮੈਂ ਉਸ ਤੋਂ ਬਾਅਦ 2000 ਤੱਕ ਹਰ ਰੋਜ਼ ਵਾਕ ਲੈਣ ਵਾਲੀ ਗੱਲ ਸੀ ਦਲੀਪ ਸਾਹਿਬ ਦੀ ਤੇ ਮੇਰੀ ਇਕੱਠਿਆਂ, ਜੋਗਰਸ ਪਾਰਕ ਸੀ ਇਧਰ ਪਾਲੀ ਹਿੱਲ ਚ।
ਜੀ।
ਮੈਂ ਉਹਨਾਂ ਕੋਲ ਇਹ ਜ਼ਿਕਰ ਕੀਤਾ ਤਾਂ ਮੇਰੇ ਵੱਲ ਖੜ ਕੇ ਤੁਰੇ ਜਾਂਦੇ ਆ, ਮੈਨੂੰ ਇਹ ਤਾਂ ਦੱਸ ਨਹੀਂ ਹੁੰਦਾ ਸੀ ਮੈਨੂੰ। ਯਸ਼ ਆਪਣਾ ਛੋਟਾ ਮੁੰਡਾ ਬੱਚਾ ਸੀਗਾ, ਭਰਾ ਸੀ ਮੇਰਾ, ਮੈਂ ਕਹਿ ਦਿੰਦਾ ਉਹਨੂੰ ਕੋਈ ਗੱਲ ਨਹੀਂ ਤੂੰ ਕਰ ਲੈ ਯਸ਼। ਇੰਨੀ ਗੱਲ ਹੀ ਨਹੀਂ ਬਸ ਹੋਈ।